ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਪੋਸਟਾਂ ਆਈਆਂ ਨੇ C I S F ਦੀਆਂ, ਕਾਂਸਟੇਬਲ ਡਰਾਈਵਰ ਦੀਆਂ ਪੋਸਟਾਂ ਨੇ। ਫੀਸ ਇਹਦੇ ਵਿੱਚ ਰਹਿਣ ਵਾਲੀ ਹੈ ਸੌ ਰੁਪਏ, ਐਸ ਸੀ ਐਸ ਟੀ ਲਈ ਕੋਈ ਫੀਸ ਨਹੀਂ ਹੈ। ਫਾਰਮ ਭਰਨ ਦੀ ਤਰੀਕ ਜਿਹੜੀ ਹੈ ਤਿੰਨ ਦੋ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣੇ ਨੇ ਫਾਰਮ ਤੇ ਚਾਰ ਤਿੰਨ ਦੋ ਹਜ਼ਾਰ ਪੱਚੀ ਤੱਕ ਭਰੇ ਜਾਣੇ ਨੇ। ਮਿਨੀਮਮ ਜਿਹੜੀ ਉਮਰ ਰੱਖੀ ਗਈ ਹੈ ਇੱਕੀ ਤੋਂ ਸਤਾਈ ਸਾਲ ਹੈ ਤੇ ਉਮਰ ਦੇ ਵਿੱਚ ਛੋਟ ਜਿਹੜੀ ਹੈ ਗੌਰਮੈਂਟ ਦੇ ਰੂਲਾਂ ਮੁਤਾਬਕ ਤੁਹਾਨੂੰ ਮਿਲਣੀ ਹੈ। ਕਾਂਸਟੇਬਲ ਤੇ ਡਰਾਈਵਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਅੱਠ ਸੌ ਪੰਤਾਲੀ, ਜਿਹਦੇ ਵਿੱਚ ਦਸਵੀਂ ਪਾਸ ਮੰਗੇ ਗਏ ਨੇ। Constable driver cum pump operator ਰੱਖੇ ਜਾਣੇ ਨੇ ਦੋ ਸੌ ਉਣਾਸੀ, ਇਹਦੇ ਵਿੱਚ ਵੀ ਜਿਹੜੀ ਦਸਵੀਂ ਜ਼ਰੂਰੀ ਹੈ। ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ। Centre Industrial Security Force C I S F ਦੀਆਂ ਇਹ ਪੋਸਟਾਂ ਨੇ। ਤੁਸੀਂ ਭਰਨਾ ਚਾਹੁੰਦੇ ਹੋ ਤਾਂ ਆਪਣੇ ਡਾਕੂਮੈਂਟ ਲੈ ਕੇ ਕਿਸੇ ਵੀ ਸਾਈਬਰ ਕੈਫੇ ਜਾ ਕੇ ਜਿਹੜਾ ਇਹ ਫਾਰਮ ਤੁਸੀਂ ਅਪਲਾਈ ਕਰ ਸਕਦੇ ਹੋ। ਅੱਠ ਸੌ ਪੰਤਾਲੀ ਕਾਂਸਟੇਬਲ ਰੱਖੇ ਜਾਣੇ ਨੇ, ਡਰਾਈਵਰ ਰੱਖੇ ਜਾਣੇ ਨੇ ਤੇ ਪੰਪ ਆਪਰੇਟਰ ਤੇ ਕਾਂਸਟੇਬਲ ਡਰਾਈਵਰ ਦੋ ਸੌ ਉਣਾਸੀ ਰੱਖੇ ਜਾਣੇ ਨੇ। ਸੋ ਇਸੇ ਤਰ੍ਹਾਂ ਦੀਆਂ ਹੋਰ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।